ਵੱਲ ਤੇ ਜ਼ਿਆਦਾ ਧਿਆਨ ਹੋ ਰਿਹਾ ਅੱਜ ਕੱਲ੍ਹ ਬੜਾ, ਕੀਰਤਨ ਦਰਬਾਰ ਵੀ ਚੱਲ ਰਹੇ ਨੇ, ਹਨਾ ਜੀ, ਸਮਾਗਮ ਵੀ ਬੜੇ ਗੁਰਮਤਿ ਹੁੰਦੇ ਨੇ। ਸੇਵਾ ਵਾਲੇ ਪਾਸੇ ਦੀ ਝਾਤ ਮਾਰੀਏ, ਮਨੁੱਖ ਥਿਰਕਦਾ ਜਾ ਰਿਹਾ ਹੈ।
ਉਹ ਮੈਂ ਕੀ ਲੈਣਾ ਉਹਦੇ ਕੋਲੋਂ, ਤੇ ਮੈਂ ਤਾਂ ਸਿਮਰਨ ਕਰ ਲਿਆ, ਮੈਂ ਸਿਮਰਨ ਕਰਨ ਦੇ ਇੰਨੇ ਪੈਸੇ ਲਊਂਗਾ, ਸਿਮਰਨ ਕਰਾਉਣ ਦੇ ਇੰਨੇ ਪੈਸੇ ਲਊਂਗਾ। ਤੇ ਇਹ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਬਸ ਜੋ ਇਹਨਾਂ ਦੇ ਉੱਤੋਂ ਬੜੀ ਇੰਪੋਰਟੈਂਟ ਗੱਲ ਹੈਗੀ ਆ। ਇਹ ਇਹ ਦੋ ਚੀਜ਼ਾਂ ਨੂੰ ਬੜਾ ਰੱਟਾ ਲਾਇਆ ਹੋਇਆ ਕਿ ਦੋ ਚੀਜ਼ਾਂ, ਗੁਰੂ ਸਾਹਿਬ ਦੀ ਬਾਣੀ ਪੜ੍ਹ ਕੇ ਦੇਖਿਓ ਕਦੇ, ਇਹ ਦੋ ਚੀਜ਼ਾਂ ਕਿੱਦਾਂ ਹੋ ਗਈਆਂ ਭਾਈ।
ਹੂੰ
ਜੇ ਆਪਾਂ ਕਹੀਏ ਨਹੀਂ ਨਹੀਂ ਦੇਸੀ ਘਿਓ ਹੋਰ ਹੁੰਦਾ ਏ ਤੇ ਉਹਦਾ ਸੋਮਾ ਕੋਈ ਹੋਰ ਹੁੰਦਾ ਏ, ਉਹ ਕਹਿੰਦੇ ਭਾਈ ਦੁੱਧ ਦੇ ਵਿੱਚੋਂ ਹੀ ਦੇਸੀ ਘਿਓ ਨੇ ਬਣਨਾ ਏ, ਦੁੱਧ ਦੇ ਵਿੱਚੋਂ ਹੀ ਮੱਖਣ ਨੇ ਬਣਨਾ ਏ। ਦੁੱਧ ਨੂੰ ਰਿੜਕੂਗੇ ਜਿਸ ਵੇਲੇ ਜਾਗ ਲਗਾਉਂਗੇ ਉਹਨੂੰ, ਜਿਸ ਵੇਲੇ ਦਹੀਂ ਬਣਦਾ ਏ ਤੇ ਫਿਰ ਉਹਨੂੰ ਰਿੜਕਦੇ ਆ ਤੇ ਮੱਖਣ ਬਣਦਾ ਏ, ਤੇ ਜਿਸ ਵੇਲੇ ਮੱਖਣ ਨੂੰ ਗਰਮ ਕਰਦੇ ਉਹਦਾ ਦੇਸੀ ਘਿਓ ਬਣਦਾ ਏ। ਮਹਾਰਾਜ ਕਹਿੰਦੇ ਸਿਮਰਨ ਦੇ ਵਿੱਚੋਂ ਪਰਉਪਕਾਰ ਸੇਵਾ ਉਪਜਦੀ ਹੈ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ। ਜੇ ਪਰਉਪਕਾਰ ਨਹੀਂ ਉਪਜ ਰਿਹਾ, ਇਹਦਾ ਮਤਲਬ ਫੋਕਟ ਕਰਮ ਹੋ ਰਿਹਾ, ਅਧਿਆਤਮ ਕਰਮ ਨਹੀਂ ਹੋ ਰਿਹਾ।
ਜੀ।
ਇਹ ਨਿਸ਼ਾਨੀ ਹੈਗੀ ਹੈ, ਦੋ ਨਹੀਂ ਹੈਗੀਆਂ ਚੀਜ਼ਾਂ, ਇੱਕ ਚੀਜ਼ ਹੈ। ਸਿਮਰਨ ਦੇ ਵਿੱਚੋਂ ਜੇ ਸੇਵਾ ਨਹੀਂ ਨਿਕਲਦੀ, ਸਿਮਰਨ ਦੇ ਵਿੱਚੋਂ ਪ੍ਰਭ ਕੋ ਸਿਮਰੈ ਸੇ ਪਰਉਪਕਾਰੀ, ਬ੍ਰਹਮ ਗਿਆਨੀ ਪਰਉਪਕਾਰ ਉਮਹਾ
ਪਰ ਮੈਂ ਸਮਝ ਪਰ ਮੈਂ ਸਮਝਦਾ ਵੀ ਦੋ ਬਣਾ ਦਿੱਤੇ ਗਏ ਨੇ ਪਹਿਲਾਂ।
ਬਣਾ ਦਿੱਤੇ ਗਏ ਧੱਕੇ ਨਾਲ ਹੀ। ਕਹਿੰਦੇ ਸਾਡੀ ਡਿਊਟੀ ਲੱਗੀ ਨਾਮ ਜਪਾਉਣ, ਬਿਨ ਗੁਣ ਕੀਤੇ ਭਗਤ ਨਾ ਹੋਏ।
ਹੂੰ
ਸਿੰਪਲ ਜੀ ਗੱਲ, ਗੁਰੂ ਸਾਹਿਬ ਬਾਣੀ ਬੜਾ ਕਲੀਅਰ ਦੱਸਦੇ ਆ, ਗੁਣਾਂ ਦੀ ਗੱਲ ਕੀਤੀ ਆ।
ਗੁਣਾਂ ਦੀ ਸਾਂਝ ਦੀ ਗੱਲ ਵੀ ਹੁੰਦੀ ਹੈ।
ਉਹ ਕਹਿੰਦੇ ਹਮੇਸ਼ਾ ਹੀ ਸਾਨੂੰ ਸਮਝਾ ਰਹੇ, ਸਾਚੀ ਬਾਣੀ ਸੂਚਾ ਹੋਏ ਗੁਣ ਤੇ ਨਾਮ ਪ੍ਰਾਪਤ ਹੋਏ।
ਹੂੰ
ਤੀਰਥ ਨਾਵਣ ਜਾਊ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਤਾਂ ਕਰਕੇ ਦੇਖੀਏ ਆਪਾਂ। ਧਰਮ ਦਇਆ ਕਾ ਪੂਤ ਦੀ ਗੱਲ ਕੀਤੀ ਤੇ ਗੁਰੂ ਨਾਨਕ ਦੇਵ ਜੀ ਨੇ ਡੈਮੋ ਦੇਤੀ, ਕੋਹੜੀਆਂ ਨੂੰ ਗਲ ਨਾਲ ਲਾ ਲਿਆ।
ਜੀ।
ਤੇ ਉਹ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਇਤਿਹਾਸ ਦੀ ਰੋਸ਼ਨੀ ਵਿੱਚੋਂ ਵੀ ਸਮਝਣ ਦੀ ਕੋਸ਼ਿਸ਼ ਕਰੀਏ, ਜਿਹੜੇ ਕਿ ਮੈਚ ਕਰਦੇ ਹਨ ਧਿਆਨ ਨਾਲ। ਗੁਰੂ ਅਰਜਨ ਦੇਵ ਜੀ ਕਹਿੰਦੇ ਨਾ, ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾ ਮਿਲ ਸਾਧ ਸੰਗਤ ਭਜ ਕੇਵਲ।
ਬਰੀਆ ਭਜਨ ਨਾਮ।
ਭਾਈ ਗੁਰੂ ਸਾਹਿਬ ਕਹਿੰਦੇ ਭਜ ਕੇਵਲ ਨਾਮ, ਤੇ ਫਿਰ ਕੀ ਲੋੜ ਪੈ ਗਈ ਉਹਨਾਂ ਨੂੰ ਉੱਥੇ ਕੋਹੜੀਆਂ ਲਈ ਘਰ ਬਣਾਉਣ ਦੀ ਕੀ ਲੋੜ ਪੈ ਗਈ? ਹਰਮੰਦਰ ਸਾਹਿਬ ਦੀਆਂ ਗੋਲਕਾਂ ਨੂੰ ਲਾਹੌਰ ਦੇ ਵਿੱਚ ਲਾਉਣ ਦੀ ਕੀ ਲੋੜ ਪੈ ਗਈ? ਸਮਝ ਲਓ ਕਿ ਸੇਵਾ ਜਿਹੜੀ ਹੈਗੀ ਹੈ ਸਿਮਰਨ ਦੇ ਵਿੱਚੋਂ ਪੈਦਾ ਹੁੰਦੀ ਹੈ। ਜੇ ਸਿਮਰਨ ਦੇ ਵਿੱਚੋਂ ਸੇਵਾ ਨਹੀਂ ਪੈਦਾ ਹੁੰਦੀ, ਫੋਕਟ ਕਰਮ ਹੈ, ਫੋਕਟ ਕਰਮ ਕਰਿਆ ਗਿਆ ਨਹੀਂ। ਮਨਮੁਖ ਅੰਧ ਕਹਾਵਤ, ਮਨ ਪਿੱਛੇ ਲੱਗ ਕੇ ਫੈਸਲਾ ਵਾਲੇ ਕਹਿੰਦੇ ਮਨਮੁਖ ਹਰ ਹਰ ਕਰ ਥਕੇ, ਮੈਂ ਨਹੀਂ ਕਹਿ ਰਿਹਾ, ਮਨਮੁਖ ਹਰ ਹਰ ਕਰ ਥਕੇ ਮੈਲ ਨਾ ਸਕੀ ਧੋਏ ਅੰਦਰ ਤਾਂ ਮੈਲ ਹੈ, ਉਹ ਬਗਾਨਾ ਹੈ, ਉਹ ਮੈਂ ਕੀ ਲੈਣਾ ਉਹਦੇ ਕੋਲੋਂ, ਤੇ ਮੈਂ ਤਾਂ ਸਿਮਰਨ ਕਰ ਲਿਆ, ਮੈਂ ਸਿਮਰਨ ਕਰਨ ਦੇ ਇੰਨੇ ਪੈਸੇ ਲਊਂਗਾ, ਸਿਮਰਨ ਕਰਾਉਣ ਦੇ ਇੰਨੇ ਪੈਸੇ ਲਊਂਗਾ।
ਹੂੰ ਹੂੰ।
ਤੇ ਇਹ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਬਸ ਜੋ ਇਹਨਾਂ ਦੇ ਉੱਤੋਂ ਸਿਮਰਨ ਦਾ ਮਤਲਬ ਪਰਮੇਸ਼ਰ ਦੇ ਸੱਚ ਜਿਹੜਾ ਸਾਨੂੰ ਦਰਸਾਇਆ ਗਿਆ ਗੁਰੂ ਸਾਹਿਬਾਨਾਂ ਨੇ, ਉਹਦਾ ਚਿੰਤਨ ਕਰਨਾ, ਗੁਰੂ ਦੇ ਸਿਧਾਂਤਾਂ ਪ੍ਰਤੀ ਸੋਚਣਾ ਤੇ ਬੁੱਝਣਾ। ਮਹਾਰਾਜ ਅਗਲੀ ਪੜ੍ਹ ਕੇ ਬੁੱਝੀਏ।